Punjab ਖਿਲਾਫ, ਸਿੱਖਾਂ ਖਿਲਾਫ ਤੇ Punjab ਮਾਂ ਬੋਲੀ ਖਿਲਾਫ, ਪੰਜਾਬੀ ਮਾਂ ਬੋਲੀ ਖਿਲਾਫ ਸਾਜ਼ਿਸ਼ ਚੱਲ ਰਹੀ ਹੈ ਬਹੁਤ ਵੱਡੇ ਲੈਵਲ ਤੇ।
ਉੱਥੇ ਲੋਕ ਆਪਣੀ ਮਾਂ ਬੋਲੀ ਨੂੰ ਇੰਨਾ ਕੁ ਪਿਆਰ ਕਰਦੇ ਨੇ ਕਿ ਸਾਨੂੰ ਦੇਖ ਕੇ ਆਪਣੇ ਆਪ ਨੂੰ ਮਹਿਸੂਸ ਹੁੰਦਾ ਕਿ ਅਸੀਂ ਕਿੱਥੇ ਖੜੇ ਹਾਂ।
ਨਿੱਜਤਾ ਜਾਂ ਸਾਡੇ ਫਰਜ਼ ਹੁੰਦੇ ਨੇ, ਉਹ ਤੋਂ ਅਸੀਂ ਕਿੱਥੇ ਕੁ ਚੁੱਕ ਜਾਂਦੇ ਹਾਂ।
ਬਹੁਤੇ ਜਿਹੜੇ ਨੇ ਆਪਣੇ ਵਿਧਾਇਕ ਨੇ, ਨੇਤਾ ਨੇ, ਉਹ ਕਦੇ ਵੀ ਪੰਜਾਬੀ ਭਾਸ਼ਾ ਦਾ ਮੁੱਦਾ ਨਹੀਂ ਚੁੱਕਦੇ।
ਗੱਲ ਤਾਂ ਹੋਈ ਸੀ ਸਰਕਾਰੀ ਦਫ਼ਤਰਾਂ ਵਿੱਚ ਪੰਜਾਬੀ ਭਾਸ਼ਾ ਵਿੱਚ ਕਾਗਜ਼ਾਤੀ ਕਾਰਵਾਈ ਦੀ, ਤੇ ਉਹਦੇ ਵਿੱਚ ਤਾਂ ਸਭ ਨੂੰ ਪਤਾ ਹੀ ਹੈ ਕਿ ਸਰਕਾਰ ਬੁਰੀ ਤਰ੍ਹਾਂ ਫੇਲ ਹੈ ਤੇ ਹਜੇ ਵੀ ਬਾਦਸਤੂਰ ਕੰਮ ਬਗਾਨੀ ਭਾਸ਼ਾ ਅੰਗਰੇਜ਼ੀ ਭਾਸ਼ਾ ਵਿੱਚ ਜਾਰੀ ਹੈ।
ਕਿਉਂਕਿ ਉਹਨਾਂ ਨੂੰ ਲੱਗਦਾ ਇਹ ਬੜਾ ਢਿੱਲਾ ਜਿਹਾ ਮੁੱਦਾ ਹੈ, ਉਹ ਹਮੇਸ਼ਾ ਉਹੋ ਜਿਹੇ ਮੁੱਦੇ ਚੁੱਕਣਗੇ ਜਿਨ੍ਹਾਂ ਤੇ ਲੱਗਦਾ ਉਹਨਾਂ ਨੂੰ ਕਿ ਲੋਕੀ ਸਾਡੇ ਨਾਲ ਜ਼ਿਆਦਾ ਇਕੱਠੇ ਹੋਣਗੇ।
ਸਰਕਾਰ ਕਿਤੇ ਨਾ ਕਿਤੇ ਆਪਣੇ ਫਰੰਟ ਤੋਂ ਭੱਜਦੀ ਨਜ਼ਰ ਆ ਰਹੀ ਹੈ।
ਲੋਕੀ ਆਪਣਾ ਸਟੇਟਸ ਜਿਹੜਾ ਹੈ ਨਾ ਉਹ ਸ਼ੋਅ ਕਰਨ ਦੇ ਲਈ ਵੀ ਆਪਣੀ ਮਾਂ ਬੋਲੀ ਨੂੰ, ਪੰਜਾਬੀ ਨੂੰ ਛੱਡ ਰਹੇ ਨੇ।
ਬੜੀ ਹੀ ਬੇਵਕੂਫਾਨਾ ਸਟੇਟਮੈਂਟ ਮੰਨ ਸਕਦੇ ਹਾਂ।
ਬਿਲਕੁਲ ਬਿਲਕੁਲ।
ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਪੰਜਾਬੀ ਮਾਂ ਬੋਲੀ ਬਾਰੇ ਤੇ ਸਾਡੇ ਨਾਲ ਇਸ ਗੱਲ ਵਿੱਚ ਮੌਜੂਦ ਹੋਣਗੇ ਸਾਡੇ ਸਹਿਯੋਗੀ ਬੀਬਾ ਨਰਿੰਦਰਜੀਤ ਕੌਰ, ਤੇ ਉਹ ਕੁਝ ਆਪਣੇ ਵਿਚਾਰ ਸਾਂਝੇ ਕਰਨਗੇ ਤੇ ਕੁਝ ਅਸੀਂ ਆਪਣੇ ਵਿਚਾਰ ਸਾਂਝੇ ਕਰਾਂਗੇ, ਤੇ ਅਸੀਂ ਉਮੀਦ ਵੀ ਰੱਖਾਂਗੇ ਕਿ ਇਹ ਜੋ ਸਾਰੀ ਵਿਚਾਰ ਚਰਚਾ ਹੋਵੇਗੀ, ਇਸ ਤੋਂ ਬਾਅਦ ਤੁਸੀਂ ਵੀ ਆਪਣੇ ਵਿਚਾਰ ਸਾਡੇ ਨਾਲ ਕਮੈਂਟਾਂ ਰਾਹੀਂ ਜਾਂ ਮੈਸੇਜ ਰਾਹੀਂ ਸਾਂਝੇ ਕਰੋਗੇ। ਗੱਲ ਇੱਥੋਂ ਸ਼ੁਰੂ ਹੁੰਦੀ ਹੈ ਕਿ ਨਿਰੰਤਰ ਜੋ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਮੁੱਦੇ ਉੱਠ ਰਹੇ ਨੇ ਤੇ ਪੰਜਾਬੀ ਮਾਂ ਬੋਲੀ ਦਾ ਜੋ ਕਿਹਾ ਜਾ ਰਿਹਾ ਕਿ ਨਿਰੰਤਰ ਘਾਣ ਹੋ ਰਿਹਾ, ਉਹ ਕਿਸੇ ਵੀ ਤਰੀਕੇ ਦਾ ਹੋਵੇ, ਕਿਸੇ ਵੀ ਤਰ੍ਹਾਂ ਨਾਲ ਹੋਵੇ, ਖੁਦ ਪੰਜਾਬੀ ਮਾਂ ਬੋਲੀ ਦੇ ਪੁੱਤਰਾਂ ਵੱਲੋਂ ਹੋਵੇ, ਯਾਨੀ ਕਿ ਸਾਡੇ ਵੱਲੋਂ, ਜਾਂ ਫਿਰ ਕਿਸੇ ਸਾਜ਼ਿਸ਼ ਦੇ ਤਹਿਤ ਚੱਲਦੇ ਪੰਜਾਬੀ ਮਾਂ ਬੋਲੀ ਨਾਲ ਧੱਕਾ ਹੋ ਰਿਹਾ ਹੋਵੇ, ਉਹ ਸਾਰੀਆਂ ਗੱਲਾਂ ਤੇ ਆਪਾਂ ਅੱਜ ਵਿਚਾਰ ਚਰਚਾ ਕਰਾਂਗੇ। ਸੋ ਸ਼ੁਰੂਆਤ ਮੈਂ ਕਰਨਾ ਚਾਹਾਂਗਾ ਮੇਰੀ ਸਹਿਯੋਗੀ ਨਰਿੰਦਰਜੀਤ ਕੌਰ ਤੋਂ ਕਿ ਉਹ ਸਾਨੂੰ ਚਾਨਣਾ ਪਾਉਣ ਤੇ ਜਾਂ ਇਸ ਗੱਲ ਦੀ ਸ਼ੁਰੂਆਤ ਕਰਨ ਕਿ ਇਸ ਸਾਰੇ ਮਸਲੇ ਤੇ ਉਹਨਾਂ ਦੇ ਕੀ ਵਿਚਾਰ ਨੇ।
ਜੀ ਜੀ, ਪੰਜਾਬੀ ਭਾਸ਼ਾ ਦਾ ਜਿਹੜਾ ਮੁੱਦਾ ਹੈ, ਵੈਸੇ ਤਾਂ ਲੋਕਾਂ ਨੂੰ ਸਭ ਨੂੰ ਇਹੀ ਲੱਗਦਾ ਹੈ ਕਿ ਇਹ ਬੜਾ ਆਮ ਜਿਹਾ ਮੁੱਦਾ ਹੈ, ਕੋਈ ਗੰਭੀਰ ਮਸਲਾ ਨਹੀਂ ਹੈ, ਪਰ ਦੇਖਿਆ ਜਾਵੇ ਤਾਂ ਇਹ ਮੁੱਦਾ ਜਿਹੜਾ ਹੈ ਇਹ ਅਸਲ ਮੁੱਦਾ ਹੈ, ਇਹ ਸਦੀਵੀ ਮੁੱਦਾ ਵੀ ਅਸੀਂ ਇਹਨੂੰ ਕਹਿ ਸਕਦੇ ਹਾਂ, ਇੰਨਾ ਟਿਕਾਊ ਹੈ ਕਿਉਂਕਿ ਇਹ ਸਾਡੀ ਪਹਿਚਾਣ ਦੇ ਨਾਲ, ਸਾਡੀ ਹੋਂਦ ਦੇ ਨਾਲ ਜੁੜਿਆ ਹੋਇਆ।
ਜੀ ਨਰਿੰਦਰ ਜੀ। ਜੀ। ਜੀ।
ਤੇ ਕਿਉਂਕਿ ਭਾਸ਼ਾ ਕਿਸੇ ਵਿਅਕਤੀ ਦੇ ਕੇਵਲ ਅਹਿਸਾਸਾਂ ਨੂੰ ਪ੍ਰਗਟਾਉਣ ਦਾ ਤਰੀਕਾ ਨਹੀਂ ਹੁੰਦੀ, ਸਗੋਂ ਭਾਸ਼ਾ ਤਾਂ ਉਹ ਜ਼ਰੀਆ ਹੈ ਜਿਹਦੇ ਨਾਲ ਉਹਨੇ ਪੂਰੀ ਦੁਨੀਆ ਦਾ ਜਿਹੜਾ ਗਿਆਨ ਹੈ ਉਹ ਪ੍ਰਾਪਤ ਕੀਤਾ ਹੁੰਦਾ ਜਾਂ ਅੱਗੇ ਕਰਨਾ ਹੁੰਦਾ ਹੈ। ਹੁਣ ਮਾਂ ਬੋਲੀ ਨੂੰ ਅਸੀਂ ਮਾਂ ਬੋਲੀ ਇਸ ਕਰਕੇ ਕਹਿੰਦੇ ਹਾਂ ਕਿਉਂਕਿ ਉਹ ਸਾਡੀ ਮਾਂ ਦੀ ਬੋਲੀ ਹੈ।
ਜੀ।
ਤੇ ਸਾਡੀ ਮਾਂ ਦੀ ਬੋਲੀ ਹੈ ਜਿਹੜੀ, ਉਹ ਯਕੀਨਨ ਸਾਡੇ ਨਾਲ ਸਾਡੇ ਜਨਮ ਤੋਂ ਪਹਿਲਾਂ ਜੁੜ ਜਾਂਦੀ ਹੈ।
ਜੀ।
ਇਹ ਨਹੀਂ ਕਿ ਅਸੀਂ ਜਦੋਂ ਜੰਮਦੇ ਹਾਂ ਤੇ ਉਦੋਂ ਹੀ ਆਪਣੀ ਮਾਂ ਦੇ ਕੋਲੋਂ ਇਹ ਲਫ਼ਜ਼ ਸੁਣਦੇ ਹਾਂ। ਕਹਿੰਦੇ ਨੇ ਮਾਂ ਦੀ ਹਰ ਇੱਕ ਹਰਕਤ ਦਾ, ਉਹਦੇ ਸੋਚਣ ਦਾ, ਉਹਦੇ ਬੋਲਣ ਦਾ, ਹਰ ਇੱਕ ਕਿਰਿਆ ਦਾ ਜਿਹੜਾ ਅਸਰ ਉਹ ਬੱਚੇ ਤੇ ਪੈਂਦਾ। ਉਸੇ ਤਰ੍ਹਾਂ ਸਾਡੇ ਕੋਲ ਵੀ ਜਿਹੜੀ ਮਾਂ ਬੋਲੀ ਦੇ ਲਫ਼ਜ਼ ਨੇ, ਉਹ ਸਾਡੇ ਜਨਮ ਤੋਂ ਪਹਿਲਾਂ ਸਾਡੇ ਕੋਲ ਪਹੁੰਚ ਜਾਂਦੇ ਨੇ। ਸੋ ਸਾਡੇ ਨਾਲ, ਸਾਡੀ ਰੂਹ ਦੇ ਨਾਲ ਇਹਨਾਂ ਦਾ ਇੱਕ ਕੰਟੈਕਟ ਹੁੰਦਾ ਹੈ, ਇੱਕ ਰਿਸ਼ਤਾ ਹੁੰਦਾ ਹੈ, ਤੇ ਇਹ ਮਾਂ ਬੋਲੀ ਇਸੇ ਕਰਕੇ ਸਾਨੂੰ ਬੜੀ ਪਿਆਰੀ ਹੁੰਦੀ ਹੈ। ਪਰ ਜਦੋਂ ਉਸੇ ਮਾਂ ਬੋਲੀ ਨੂੰ ਖਤਰਾ ਮਹਿਸੂਸ ਹੋਵੇ ਤਾਂ ਚਿੰਤਾ ਕਰਨੀ ਤਾਂ ਸੁਭਾਵਿਕ ਹੈ ਜੀ।
ਜਿਵੇਂ ਤੁਸੀਂ ਖਤਰੇ ਦੀ ਗੱਲ ਕੀਤੀ ਹੈ, ਮੈਂ ਇਹ ਸਮਝਦਾ ਕਿ ਖਤਰਾ ਸਿਰਫ ਬਹੁਤ ਸਾਰੇ ਲੀਡਰ ਜਾਂ ਬਹੁਤ ਸਾਰੇ ਓਪੋਜੀਸ਼ਨ ਜਾਂ ਬਹੁਤ ਸਾਰੇ ਐਕਟਿਵਿਸਟ ਇਹ ਗੱਲ ਨੂੰ ਜ਼ਿਆਦਾ ਉਤਸ਼ਾਹਿਤ ਜਾਂ ਇਹ ਗੱਲ ਨੂੰ ਜ਼ਿਆਦਾ ਚੱਕਦੇ ਨੇ ਕਿ punjab ਖਿਲਾਫ, ਸਿੱਖਾਂ ਖਿਲਾਫ ਤੇ punjab ਮਾਂ ਬੋਲੀ ਖਿਲਾਫ, ਪੰਜਾਬੀ ਮਾਂ ਬੋਲੀ ਖਿਲਾਫ ਸਾਜ਼ਿਸ਼ ਚੱਲ ਰਹੀ ਹੈ ਬਹੁਤ ਵੱਡੇ ਲੈਵਲ ਤੇ। ਪਰ ਉਹ ਕਿਤੇ ਨਾ ਕਿਤੇ ਇਹ ਗੱਲ ਕਰਨ 'ਚ ਸੰਕੋਚ ਵਰਤ ਜਾਂਦੇ ਨੇ ਕਿ ਸਾਜ਼ਿਸ਼ਾਂ ਜੋ ਚੱਲਦੀਆਂ ਨੇ ਉਹ ਹਰ ਸਮੇਂ, ਹਰ ਵੇਲੇ, ਹਰ ਐਰਾ 'ਚ ਚੱਲਦੀਆਂ ਨੇ, ਪਰ ਸਾਡਾ ਕੀ ਕਿਰਦਾਰ ਰਹਿੰਦਾ, ਸਾਡੀ ਜੋ ਨਿੱਜਤਾ ਜਾਂ ਸਾਡੇ ਫਰਜ਼ ਹੁੰਦੇ ਨੇ ਉਹ ਤੋਂ ਅਸੀਂ ਕਿੱਥੇ ਕੁ ਚੁੱਕ ਜਾਂਦੇ ਹਾਂ ਜਾਂ ਅਸੀਂ ਉਹਨਾਂ ਫਰਜ਼ਾਂ ਨੂੰ ਨਿਭਾਉਣ ਤੋਂ ਕਿੱਥੋਂ ਕੁ ਮਾਰ ਖਾ ਜਾਂਦੇ ਹਾਂ ਕਿ ਇਹ ਸਭ ਕੁਝ ਸਾਨੂੰ ਇਹ ਸਿੱਟੇ ਨਿਕਲਦੇ ਨੇ ਤੇ ਇਹ ਸਭ ਕੁਝ ਦੇਖਣਾ ਪੈਂਦਾ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਜੇ ਆਪਾਂ ਸਾਜ਼ਿਸ਼ਾਂ ਵਾਲੇ ਪੱਖ ਨੂੰ ਇੱਕ ਪਾਸੇ ਰੱਖ ਕੇ ਖੁਦ ਆਪਣੀ ਗੱਲ ਕਰੀਏ, ਆਪਣੇ ਕਿਰਦਾਰਾਂ ਦੀ, ਆਪਣੇ ਫਰਜ਼ਾਂ ਦੀ ਗੱਲ ਕਰੀਏ, ਤਾਂ ਕਿਤੇ ਨਾ ਕਿਤੇ ਅਸੀਂ ਵੀ ਇਸ ਚੀਜ਼ ਲਈ ਬਹੁਤੇ ਸੁਰਖਰੂ ਨਹੀਂ ਹੈਗੇ, ਅਸੀਂ ਵੀ ਉਨੇ ਹੀ ਦੋਸ਼ੀ ਹਾਂ ਜਿੰਨੇ ਸਾਜ਼ਿਸ਼ ਕਰਨ ਵਾਲੇ ਨੇ।
ਜੀ।
ਕਿਉਂਕਿ ਸਾਜ਼ਿਸ਼ ਕਰਨਾ ਉਹ ਚਲੋ ਮੰਨ ਲਓ ਉਹਨਾਂ ਦਾ ਧਰਮ ਹੈ, ਪਰ ਸਾਡੀ ਵੀ ਕੋਈ ਫਰਜ਼ ਨੇ ਆਪਣੇ punjab ਨੂੰ ਲੈ ਕੇ, ਆਪਣੇ ਆਪਣੇ ਅਕੀਦੇ ਨੂੰ ਲੈ ਕੇ, ਆਪਣੀ ਧਰਤੀ ਨੂੰ ਲੈ ਕੇ, ਆਪਣੀ ਮਾਂ ਬੋਲੀ ਨੂੰ ਲੈ ਕੇ।
ਹਾਂਜੀ, ਬਿਲਕੁਲ।
ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਨੂੰ ਵੀ ਆਪਣੇ ਅਹ ਆਪਣੇ ਆਪ 'ਚ ਝਾਕਣਾ ਚਾਹੀਦਾ ਕਿ ਅਸੀਂ ਕਿੱਥੇ ਕੁ ਖੜੇ ਹਾਂ।
ਜੀ ਬਿਲਕੁਲ। ਅਸੀਂ punjab ਤੋਂ ਬਾਹਰਲੀਆਂ ਪ੍ਰਾਂਤਾਂ ਵਿੱਚ ਜਾਈਏ, ਤਾਮਿਲਨਾਡੂ ਜਾਂ ਸਾਊਥ ਇੰਡੀਅਨ ਹੋਰ ਜਿਹੜੀਆਂ ਪ੍ਰਾਂਤਾਂ ਨੇ, ਉੱਥੇ ਲੋਕ ਆਪਣੀ ਮਾਂ ਬੋਲੀ ਨੂੰ ਇੰਨਾ ਕੁ ਪਿਆਰ ਕਰਦੇ ਨੇ ਕਿ ਸਾਨੂੰ ਦੇਖ ਕੇ ਆਪਣੇ ਆਪ ਨੂੰ ਮਹਿਸੂਸ ਹੁੰਦਾ ਕਿ ਅਸੀਂ ਕਿੱਥੇ ਖੜ੍ਹੇ ਹਾਂ। ਸਾਡੇ ਜਿਹੜੇ ਬੱਚੇ ਨੇ ਅੱਜ ਕੱਲ੍ਹ, ਉਹਨਾਂ ਨੂੰ ਪੰਜਾਬੀ ਇੱਕ ਤਾਂ ਬੋਲਣ 'ਚ ਸਾਨੂੰ ਆਪ ਸ਼ਰਮ ਮਹਿਸੂਸ ਹੋ ਰਹੀ ਹੈ। ਕੋਈ ਘਰੇ ਸਾਡੇ ਮਹਿਮਾਨ ਆਉਂਦਾ ਤਾਂ ਅਸੀਂ ਉਹਨੂੰ ਕਹਿੰਦੇ ਹਾਂ ਕਿ ਹਿੰਦੀ 'ਚ ਕਹਿੰਦੇ ਹਾਂ ਨਮਸਕਾਰ ਕਰੋ ਜਾਂ ਜੈ ਕਰੋ, ਐਸੇ ਕਰੋ, ਵੈਸੇ ਕਰੋ।
ਜੀ
ਦੇਖੋ, ਹਰ ਇੱਕ ਜਿਹੜੀ ਗਰੀਟਿੰਗ ਹੈ ਚੰਗੀ ਹੈ, ਪਰ ਮਾਂ ਬੋਲੀ ਜਿਹੜੀ ਹੈ ਉਹ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਮਾਂ ਬੋਲੀ ਤਾਂ ਸਾਡੀ ਪਹਿਚਾਣ ਹੈ, ਤੇ ਜੇ ਬੱਚੇ ਹੀ ਸਾਡੇ ਜਿਹੜੀ ਹੈ ਉਹ ਮਾਂ ਬੋਲੀ ਤੋਂ ਦੂਰ ਹੋ ਜਾਣਗੇ ਤਾਂ ਫਿਰ ਸਾਡਾ ਪਿੱਛੇ ਰਹਿ ਕੀ ਜਾਣਾ।
ਜੀ ਜੀ ਬਿਲਕੁਲ। ਮੈਂ ਇੱਕ ਸਰਸਰੀ ਜਿਹੀ ਗੱਲ ਸੁਣੀ ਸੀ ਬਹੁਤ ਟਾਈਮ ਪਹਿਲਾਂ ਕਿ ਹਰ ਸਟੇਟ ਵਿੱਚ ਹੁਣ ਆਵਾਜ਼ਾਂ ਉੱਠ ਰਹੀਆਂ ਨੇ ਕਿ ਜਿਹੜੇ ਦੁਕਾਨਾਂ ਦੇ ਬੋਰਡ ਨੇ ਉਹ ਹਰ ਸਟੇਟ ਦੀ ਜੋ ਮਾਤਰ ਭਾਸ਼ਾ ਉੱਥੋਂ ਦੀ ਨੇਟਿਵ ਲੈਂਗੁਏਜ ਆ, ਇੰਗਲਿਸ਼ ਦੇ ਨਾਲ ਨਾਲ ਉਹ ਉਹ ਭਾਸ਼ਾ ਵਿੱਚ ਵੀ ਲਿਖੇ ਜਾਣ। ਇਹਨੂੰ ਲੈ ਕੇ ਅਗਰੈਸਿਵਲੀ ਜ਼ੋਰ ਸ਼ੋਰ ਨਾਲ ਭੰਨ ਤੋੜ ਦਾ ਸਹਾਰਾ ਲੈ ਕੇ ਇਹ ਚੀਜ਼ ਨੂੰ ਲਾਗੂ ਕਰਵਾ ਰਹੇ ਤੇ ਜਿਵੇਂ ਕਿ punjab ਵਿੱਚ punjab ਸਰਕਾਰ ਨੇ ਬਹੁਤ ਵਧੀਆ ਇਨੀਸ਼ੀਏਟਿਵ ਲੈ ਕੇ ਇਹ ਚੀਜ਼ ਤੇ ਜ਼ੋਰ ਪਾਇਆ, ਤੇ ਹੁਣ ਲਗਭਗ ਤੁਸੀਂ ਦੇਖਦੇ ਹੋ ਕਿ ਬਹੁਤੀਆਂ ਦੁਕਾਨਾਂ ਤੇ ਇੰਗਲਿਸ਼ ਦੇ ਨਾਲ ਨਾਲ, ਅੰਗਰੇਜ਼ੀ ਦੇ ਨਾਲ ਨਾਲ ਤੁਹਾਨੂੰ ਬੋਰਡ ਦੇ ਨਾਮ, ਬ੍ਰਾਂਡਾਂ ਦੇ ਨਾਮ ਪੰਜਾਬੀ ਵਿੱਚ ਵੀ ਨਜ਼ਰ ਆਉਂਦੇ ਨੇ। ਇੱਕ ਬਹੁਤ ਵਧੀਆ ਕਦਮ ਕਹਿ ਸਕਦੇ ਹਾਂ ਸ਼ੁਰੂਆਤ ਲਈ।
ਸਰਕਾਰ ਨੇ ਬੇਸ਼ੱਕ ਹਦਾਇਤਾਂ ਤਾਂ ਜਾਰੀ ਕਰ ਦਿੱਤੀਆਂ ਨੇ, ਪਰ ਇਹਨਾਂ ਵਿੱਚ ਵੀ ਸਾਨੂੰ ਕਮੀ ਦੇਖਣ ਨੂੰ ਮਿਲ ਰਹੀ ਹੈ ਕਿ ਜਿਹੜੇ ਸਰਕਾਰੀ ਤੇ ਪ੍ਰਾਈਵੇਟ ਹੋਰ ਕਈ ਇਹੋ ਜਿਹੇ ਅਦਾਰੇ ਨੇ ਜਿਨ੍ਹਾਂ ਨੇ ਨਾ ਤਾਂ ਅਜੇ ਉਹ ਸਾਈਨ ਬੋਰਡ ਚੇਂਜ ਕੀਤੇ ਨੇ, ਉੱਤੋਂ ਇਹ ਵੀ ਹੈ ਕਿ ਸਰਕਾਰ ਉਹਨਾਂ ਤੇ ਕੋਈ ਐਕਸ਼ਨ ਲੈਣ ਦੀ ਬਜਾਏ ਉਹਨਾਂ ਨੂੰ ਅੱਗੇ ਛੇ ਛੇ ਮਹੀਨੇ ਦਾ ਸਮਾਂ ਦੇਈ ਜਾ ਰਹੀ ਹੈ। ਸੋ ਜੇਕਰ ਕੋਈ ਕਾਨੂੰਨ ਬਣਦਾ ਹੈ, ਠੀਕ ਹੈ, ਕੋਈ ਵੀ ਸਰਕਾਰ ਵੱਲੋਂ ਹਦਾਇਤਾਂ ਜਾਰੀ ਕੀਤੀਆਂ, ਤਾਂ ਉਹਨੂੰ ਬੜੀ ਪੂਰੀ ਸ਼ਿੱਦਤ ਦੇ ਨਾਲ ਲਾਗੂ ਕਰਨਾ ਚਾਹੀਦਾ, ਨਾ ਕਿ ਢਿੱਲ ਮੱਠ ਦੇ ਨਾਲ। ਉੱਤੋਂ ਅਸੀਂ ਦੇਖੀਏ ਤਾਂ ਬਹੁਤੇ ਜਿਹੜੇ ਨੇ ਆਪਣੇ ਵਿਧਾਇਕ ਨੇ, ਨੇਤਾ ਨੇ, ਉਹ ਕਦੇ ਵੀ ਪੰਜਾਬੀ ਭਾਸ਼ਾ ਦਾ ਮੁੱਦਾ ਨਹੀਂ ਚੁੱਕਦੇ, ਕਿਉਂਕਿ ਉਹਨਾਂ ਨੂੰ ਲੱਗਦਾ ਇਹ ਬੜਾ ਢਿੱਲਾ ਜਿਹਾ ਮੁੱਦਾ ਹੈ। ਉਹ ਹਮੇਸ਼ਾ ਉਹੋ ਜਿਹੇ ਮੁੱਦੇ ਚੁੱਕਣਗੇ ਜਿਨ੍ਹਾਂ ਤੇ ਲੱਗਦਾ ਉਹਨਾਂ ਨੂੰ ਕਿ ਲੋਕੀ ਸਾਡੇ ਨਾਲ ਜ਼ਿਆਦਾ ਇਕੱਠੇ ਹੋਣਗੇ, ਪਰ ਉਹ ਇਸ ਚੀਜ਼ ਦੀ ਅਹਿਮੀਅਤ ਨਹੀਂ ਸਮਝਦੇ ਕਿ ਪੰਜਾਬੀ ਜਿਹੜੇ ਨੇ ਆਪਣੀ ਮਾਂ ਬੋਲੀ ਨੂੰ ਪਿਆਰ ਵੀ ਬਹੁਤ ਕਰਦੇ ਨੇ, ਸੁਚੇਤ ਵੀ ਨੇ, ਪਰ ਉਹਨਾਂ ਨੂੰ ਹੋਰ ਵੀ ਜ਼ਿਆਦਾ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਸਾਜ਼ਿਸ਼ਾਂ ਇੰਨੀਆਂ ਜ਼ਿਆਦਾ ਹੋ ਰਹੀਆਂ ਨੇ, ਸਮੇਂ ਤੇ ਹਾਲਾਤਾਂ ਦਾ, ਬਾਹਰੀ ਕਾਰਕਾਂ ਦਾ ਇੰਨਾ ਜ਼ਿਆਦਾ ਪ੍ਰਭਾਵ ਪੰਜਾਬੀ ਤੇ ਪੈ ਰਿਹਾ ਕਿ ਕਿਤੇ ਨਾ ਕਿਤੇ ਜਿਹੜੀ ਸਾਡੀ ਪੰਜਾਬੀ ਹੈ ਉਹ ਦੱਬਦੀ ਜਾ ਰਹੀ ਹੈ। ਸਾਡੀ ਜਿਹੜੀਆਂ ਪੀੜ੍ਹੀਆਂ ਨੇ ਉਹ ਪੰਜਾਬੀ ਤੋਂ ਦੂਰ ਹੋ ਰਹੀਆਂ ਨੇ। ਹੁਣ ਤੁਸੀਂ ਵੇਖੋ ਕਿ ਬਹੁਤੇ ਜਿਹੜੇ ਬੱਚੇ ਨੇ, ਤੁਸੀਂ ਕਿਸੇ ਵੀ ਸਕੂਲ ਦੇ ਵਿੱਚ ਜਾਓ, ਚਾਹੇ ਉਹ ਸਰਕਾਰੀ ਪ੍ਰਾਈਵੇਟ, ਤੇ ਉਹਨਾਂ ਵਿੱਚੋਂ ਤੁਸੀਂ ਇੰਟੈਲੀਜੈਂਟ ਬੱਚੇ ਕੱਢੋਗੇ ਨਾ, ਪੰਜਾਬੀ ਪੜ੍ਹਨ ਵਾਲੇ ਵੀ ਜਿਨ੍ਹਾਂ ਨੇ ਚੰਗੇ ਨੰਬਰ ਲਏ ਹੋਣਗੇ, ਉਹਨਾਂ ਦੀਆਂ ਜਿਹੜੀਆਂ ਸਿਹਾਰੀਆਂ ਬਿਹਾਰੀਆਂ ਲਗਾਂ ਮਾਤਰਾ ਉਹੀ ਸਹੀ ਨਹੀਂ ਹੁੰਦੀਆਂ, ਉਹਨਾਂ ਕੋਲ ਉਹਦਾ ਪੂਰਾ ਗਿਆਨ ਨਹੀਂ, ਜਾਂ ਫਿਰ ਅੱਖਰਾਂ ਨੂੰ ਉਚਾਰਨ ਕਰਨ ਦਾ ਉਹਨਾਂ ਦਾ ਤਰੀਕਾ ਸਹੀ ਨਹੀਂ ਹੁੰਦਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਪਹਿਲਾਂ ਤਾਂ ਮਾਂ-ਬਾਪ ਦਾ ਫਰਜ਼ ਬਣਦਾ ਹੈ ਕਿ ਆਪਣੀ ਜਿਹੜੇ ਪੀੜ੍ਹੀਆਂ ਨੇ ਉਹਨਾਂ ਨੂੰ ਪੰਜਾਬੀ ਸਿਖਾਈ ਵੀ ਜਾਵੇ, ਮੁਹਾਰਨੀ ਦੀ ਉਹਨਾਂ ਨੂੰ ਸਿੱਖਿਆ ਦਿੱਤੀ ਜਾਵੇ। ਤੇ ਕਿਉਂਕਿ ਸਾਡੇ ਕੋਲ ਅੱਜ ਕੱਲ੍ਹ ਕਿਸੇ ਸੋਰਸ ਦੀ ਕਮੀ ਤਾਂ ਹੈ ਨਹੀਂ, YouTube ਸਾਡੇ ਕੋਲ ਹੈ, ਫਿਰ ਸਾਡੇ ਜਿਹੜੇ ਪੰਜਾਬੀ ਦੇ ਜਿਹੜੇ ਅਧਿਆਪਕ ਨੇ ਆਮ ਮਿਲ ਜਾਂਦੇ ਨੇ, ਟਿਊਸ਼ਨ ਵੀ ਰਖਾਈ ਜਾ ਸਕਦੀ ਹੈ। ਤੇ ਸਭ ਤੋਂ ਵਧੀਆ ਗੱਲ ਤਾਂ ਇਹ ਹੋਏਗੀ ਜੇ ਅਸੀਂ ਆਪ ਸਿੱਖ ਕੇ ਅੱਗੇ ਸਿਖਾਈਏ, ਹੈ ਨਾ?
ਜੀ ਜੀ ਇਹ ਇਹ ਤਾਂ ਆਪਣੀ ਨਿੱਜਤਾ ਦੀ ਗੱਲ ਹੋ ਗਈ, ਆਪਣੇ ਵੱਲੋਂ ਕੀਤੇ ਜਾਣ ਵਾਲੇ ਕਦਮ, ਪਰ ਕਿਤੇ ਨਾ ਕਿਤੇ ਸਰਕਾਰ ਤਾਂ ਇਸ ਕੰਮ ਨੂੰ ਲੈ ਕੇ ਫੇਲ ਹੀ ਸਾਬਤ ਹੋਈ ਆ।
ਹਾਂਜੀ
ਜਿਵੇਂ ਕਿ ਸਿਰਫ ਦੁਕਾਨਾਂ ਦੇ ਬੋਰਡ ਚੇਂਜ ਕਰਾ ਦੇਣ ਨੂੰ ਮੈਂ ਕੋਈ ਵਧੀਆ, ਠੀਕ ਹੈ, ਸ਼ਲਾਘਾਯੋਗ ਕਦਮ ਮੰਨਦਾ, ਸ਼ੁਰੂਆਤ ਲਈ ਬਹੁਤ ਸਹੀ ਹੈ, ਪਰ ਮੈਂ ਇਹਨੂੰ ਕੋਈ ਵੱਡਾ ਕਦਮ ਜਾਂ ਕੋਈ ਠੋਸ ਕਦਮ ਨਹੀਂ ਮੰਨਦਾ, ਕਿਉਂਕਿ ਗੱਲ ਤਾਂ ਹੋਈ ਸੀ ਸਰਕਾਰੀ ਦਫ਼ਤਰਾਂ ਵਿੱਚ ਪੰਜਾਬੀ ਭਾਸ਼ਾ ਵਿੱਚ ਕਾਗਜ਼ਾਤੀ ਕਾਰਵਾਈ ਦੀ, ਤੇ ਉਹਦੇ ਵਿੱਚ ਤਾਂ ਸਭ ਨੂੰ ਪਤਾ ਹੀ ਹੈ ਕਿ ਸਰਕਾਰ ਬੁਰੀ ਤਰ੍ਹਾਂ ਫੇਲ ਹੈ ਤੇ ਹਜੇ ਵੀ ਬਾਦਸਤੂਰ ਕੰਮ ਬਗਾਨੀ ਭਾਸ਼ਾ ਅੰਗਰੇਜ਼ੀ ਭਾਸ਼ਾ ਵਿੱਚ ਜਾਰੀ ਹੈ। ਤੇ ਗੱਲ ਇਹ ਵੀ ਹੈ ਕਿ ਸਾਡੇ ਧਰਮ ਵਿੱਚ ਇਹੀ ਹੈ ਕਿ ਹਰ ਧਰਮ ਦਾ ਅਸੀਂ ਸਤਿਕਾਰ ਕਰਦੇ ਹਾਂ, ਹਰ ਭਾਸ਼ਾ ਦਾ ਵੀ ਸਤਿਕਾਰ ਕਰਦੇ ਹਾਂ, ਸਾਡੇ ਲਈ ਹਰ ਬੋਲੀ ਸਤਿਕਾਰਯੋਗ ਹੈ, ਪਰ ਅਸੀਂ ਇਹ ਨਹੀਂ ਚਾਹੁੰਦੇ ਕਿ ਕਿਸੇ ਬਗਾਨੀ ਬੋਲੀ ਦੇ ਬੋਝ ਹੇਠ ਅਸੀਂ ਆਪਣੀ ਮਾਤ ਭਾਸ਼ਾ ਨੂੰ ਦੱਬ ਲਈਏ।
ਜੀ
ਸੋ ਫਿਲਹਾਲ ਤਾਂ ਇਹੀ ਦੇਖਿਆ ਜਾ ਰਿਹਾ ਕਿ ਸਾਡੀ ਭਾਸ਼ਾ ਦਿਨੋਂ ਦਿਨ ਦੱਬਦੀ ਜਾ ਰਹੀ ਹੈ ਤੇ ਸਾਨੂੰ ਖੁਦ ਇਹ ਮਹਿਸੂਸ ਕਰਾਇਆ ਜਾ ਰਿਹਾ ਕਿ ਜਦੋਂ ਅਸੀਂ ਆਪਣੀ ਭਾਸ਼ਾ ਬੋਲਦੇ ਹਾਂ ਤਾਂ ਸਾਨੂੰ ਇਹ ਫੀਲ ਹੁੰਦਾ ਕਿ ਅਸੀਂ ਜਾਹਿਲ ਹਾਂ, ਅਸੀਂ ਅਨਪੜ੍ਹ ਹਾਂ, ਅਸੀਂ ਦਿਹਾਤੀ ਹਾਂ। ਸੋ ਇਹ ਜਿਹੜੇ ਸ਼ਬਦ ਸਾਡੀ ਭਾਸ਼ਾ ਨਾਲ ਜੋੜ ਦਿੱਤੇ ਗਏ ਨੇ, ਇਹਨਾਂ ਨੂੰ ਖੰਡਨ ਕਰਨਾ ਪਵੇਗਾ ਤੇ ਖੰਡਨ ਕਰਨਾ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਹਾਂਜੀ ਇਹ
ਜੋ ਸਾਡਾ ਫਰਜ਼ ਹੈ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਨਿਰੰਤਰ ਵੱਖ-ਵੱਖ ਆਵਾਜ਼ਾਂ ਉੱਠੀਆਂ ਨੇ ਐਕਟਿਵਿਸਟਾਂ ਵੱਲੋਂ ਤੇ ਪੱਤਰਕਾਰਾਂ ਵੱਲੋਂ, ਹੋਰ ਅਦਾਰਿਆਂ ਵੱਲੋਂ, ਪਰ ਸਰਕਾਰ ਕਿਤੇ ਨਾ ਕਿਤੇ ਆਪਣੇ ਫਰੰਟ ਤੋਂ ਭੱਜਦੀ ਨਜ਼ਰ ਆ ਰਹੀ ਹੈ। ਸੋ ਇਹ ਮੁੱਦਾ ਤਾਂ ਵਿਚਾਰਨਯੋਗ ਹੈ ਤੇ ਹਾਂਜੀ।
ਮੈਂ ਸਮਝਦੀ ਹਾਂ ਕਿ ਸਰਕਾਰ ਦਾ ਹੀ ਨਹੀਂ, ਲੋਕਾਂ ਦਾ ਵੀ ਫਰਜ਼ ਵਧੇਰੇ ਬਣਦਾ ਹੈ। ਹੁਣ ਤੁਸੀਂ ਦੇਖੋ ਕਿ ਆਮ ਨੈਰੇਟਿਵ ਇਹ ਸਿਰਜਿਆ ਜਾਂਦਾ ਹੈ ਕਿ ਜਿਹੜਾ ਪੰਜਾਬੀ ਬੋਲਦਾ ਹੈ ਜੀ ਉਹ ਅਨਪੜ੍ਹ ਹੈ ਨਾ, ਤੇ ਚਾਹੇ ਉਹਨੂੰ ਕਿੰਨੀਆਂ ਵੀ ਭਾਸ਼ਾਵਾਂ ਦਾ ਗਿਆਨ ਕਿਉਂ ਨਾ ਹੋਵੇ, ਤੇ ਅਸੀਂ ਉਹ ਨਹੀਂ ਦੇਖਾਂਗੇ, ਪਰ ਜੇ ਪੰਜਾਬੀ ਬੋਲ ਰਿਹਾ, ਜੇ ਉਹ ਹਿੰਦੀ ਨਹੀਂ ਬੋਲ ਰਿਹਾ ਜਾਂ ਇੰਗਲਿਸ਼ ਨਹੀਂ ਬੋਲ ਰਿਹਾ, ਤੇ ਉਹਨੂੰ ਕੁਝ ਵੀ ਨਹੀਂ ਆਉਂਦਾ।
ਜੀ।
ਇਹ ਅਸੀਂ ਦੇਖਦੇ ਹਾਂ ਕਿ ਲੋਕੀ ਆਪਣਾ ਸਟੇਟਸ ਜਿਹੜਾ ਹੈ ਨਾ, ਉਹ ਸ਼ੋਅ ਕਰਨ ਦੇ ਲਈ ਵੀ ਆਪਣੀ ਮਾਂ ਬੋਲੀ ਨੂੰ, ਪੰਜਾਬੀ ਨੂੰ ਛੱਡ ਰਹੇ ਨੇ। ਤੇ ਅਸੀਂ ਕੀ ਦੇਖਦੇ ਹਾਂ, ਇਹ ਇੱਕ ਵਾਕਿਆ ਹੋਇਆ ਕਿ ਇੱਕ ਬੜੇ ਹੀ ਉੱਚੇ ਅਹੁਦੇ ਤੇ ਜਿਹੜੇ ਵਿਅਕਤੀ ਸੀਗੇ, ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਆਪਣੇ ਬੱਚਿਆਂ ਨੂੰ ਪੰਜਾਬੀ ਤਾਂ ਨਹੀਂ ਸਿਖਾ ਰਿਹਾ ਕਿ ਕਿਤੇ ਉਹ ਪੰਜਾਬੀ ਗਾਲਾਂ ਨਾ ਸਿੱਖ ਜਾਣ।
ਹੂੰ
ਮੈਨੂੰ ਇਹ ਸੁਣ ਕੇ ਬੜੀ ਹੈਰਾਨੀ ਹੋਈ।
ਪਰ ਗਾਲਾਂ ਤਾਂ ਨਿੰਦਰ ਜੀ, ਉਹਨੂੰ ਕੋਈ ਪੁੱਛਣ ਵਾਲਾ ਹੋਵੇ, ਗਾਲਾਂ ਤਾਂ ਹਰ ਭਾਸ਼ਾ ਵਿੱਚ ਹੁੰਦੀਆਂ ਨੇ ਤੇ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਭਾਸ਼ਾ ਹੋਊਗੀ ਕਿ ਜਿਹਦੇ ਵਿੱਚ ਗਾਲਾਂ ਦਾ ਆਦਾਨ ਪ੍ਰਦਾਨ ਨਾ ਹੋਵੇ ਜਾਂ ਜਿਹਦੇ ਵਿੱਚ ਗਾਲਾਂ ਨਾ ਹੋਣ।
ਤੇ ਹਰ ਇੱਕ ਬਿਲਕੁਲ ਜੀ,
ਸੋ ਇਹ ਤਾਂ ਬੜੀ ਹੀ ਬੇਵਕੂਫਾਨਾ ਸਟੇਟਮੈਂਟ ਮੰਨ ਸਕਦੇ ਹਾਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ, ਕਿਉਂਕਿ ਜਿਹਨੇ ਸਿੱਖਣੀਆਂ ਨੇ ਉਹਨੇ ਕਿਸੇ ਵੀ ਲੈਂਗੁਏਜ 'ਚੋਂ ਸਿੱਖ ਜਾਣੀਆਂ ਨੇ।
ਜੀ ਜੀ
ਇਸ ਇਹ ਜਿਹੜੀ ਬੱਚੇ ਦੀ ਪਰਵਰਿਸ਼ ਤੇ ਬੱਚੇ ਦੇ ਮਾਹੌਲ ਤੇ ਇਹ ਨਿਰਭਰ ਕਰਦਾ ਹੈ ਕਿ ਉਹ ਕਿਹੋ ਜਿਹੀ ਲੈਂਗੁਏਜ ਯੂਜ਼ ਕਰੇਗਾ, ਚੰਗੀ ਹੋਵੇਗੀ, ਸੰਸਕਾਰੀ ਹੋਵੇਗੀ ਜਾਂ ਮਾੜੀ ਹੋਵੇਗੀ। ਇਹਦੇ ਨਾਲ ਕਿਸੇ ਭਾਸ਼ਾ ਦਾ ਕੋਈ ਸੰਬੰਧ ਨਹੀਂ ਹੈ। ਸੋ ਪੰਜਾਬੀ ਨੂੰ ਜਾਹਿਲਾਂ ਦੀ, ਪੇਂਡੂਆਂ ਦੀ ਜਾਂ ਗਵਾਰਾਂ ਦੀ ਭਾਸ਼ਾ ਕਹਿਣਾ ਸਭ ਤੋਂ ਵੱਡੀ ਨਿਰਾਦਰੀ ਆਪਣੀ ਮਾਂ ਬੋਲੀ ਦੀ, ਕਿਉਂਕਿ ਸਾਡੀ ਜਿਹੜੀ ਮਾਂ ਬੋਲੀ ਹੈ ਨਾ, ਉਹ ਇੰਨੀ ਕੁ ਪਿਆਰੀ ਹੈ, ਇੰਨੀ ਕੁ ਅਮੀਰ ਹੈ।
ਜੀ
ਇੱਕ ਤਾਂ ਇਹ ਵੱਖ-ਵੱਖ ਭਾਸ਼ਾਵਾਂ ਦੇ ਜਿਹੜੇ ਸ਼ਬਦ ਨੇ ਉਹਨਾਂ ਨੂੰ ਆਪਣੀ ਗੋਦ 'ਚ ਲੈ ਲੈਂਦੀ ਹੈ, ਤੇ ਦੂਜਾ ਇਹ ਕਿ ਇੰਨੀ ਅਮੀਰ ਵਿਰਾਸਤ ਮੇਰੀ ਭਾਸ਼ਾ ਦੀ ਹੈ ਕਿ ਜਿਹੜੀ ਦੁਨੀਆ ਦੀ ਸਭ ਤੋਂ ਔਖੀ ਭਾਸ਼ਾ ਹੈ ਨਾ, ਉਹਨੂੰ ਕੇਵਲ ਤੇ ਕੇਵਲ ਸਾਡੀ ਪੰਜਾਬੀ ਮਾਂ ਬੋਲੀ ਲਿਖ ਸਕਦੀ ਹੈ ਤੇ ਪੰਜਾਬੀ ਬੋਲਣ ਵਾਲਾ ਹੀ ਉਹਨੂੰ ਵਧੀਆ ਤਰੀਕੇ ਨਾਲ ਬੋਲ ਸਕਦਾ ਹੈ। ਉਦਾਹਰਣ ਵਜੋਂ ਚਾਈਨੀਜ਼ ਜਿਹੜੀ ਹੈ ਸਭ ਤੋਂ ਔਖੀ ਭਾਸ਼ਾ ਹੈ ਤੇ ਸਭ ਤੋਂ ਜ਼ਿਆਦਾ ਬੋਲੀ ਜਾਣ ਵਾਲੀ ਭਾਸ਼ਾ ਦੁਨੀਆ ਦੀ ਹੈਗੀ ਹੈ, ਤੇ ਉਹਦੇ ਵਿੱਚ ਜਿਹੜੇ ঙ ਤੇ ञ ਦਾ ਉਚਾਰਨ ਸਭ ਤੋਂ ਵੱਧ ਹੁੰਦਾ ਹੈ ਤੇ ਬਾਕੀ ਭਾਸ਼ਾਵਾਂ ਕੋਲ ਉਹ ਸ਼ਬਦ ਨਹੀਂ, ਉਹ ਸ਼ਬਦ ਪੰਜਾਬੀ ਭਾਸ਼ਾ ਕੋਲ।
ਜੀ ਜੀ
ਸੋ ਇੰਨੀ ਅਮੀਰ ਭਾਸ਼ਾ ਨੂੰ ਜੇ ਅਸੀਂ ਦੁਰਕਾਰਾਂਗੇ ਤਾਂ ਸਾਡੇ ਤੋਂ ਵੱਡਾ ਕਿਰਤਘਣ ਕੋਈ ਨਹੀਂ। ਤੇ ਨਾਲੇ ਸਾਡੀ ਜਿਹੜੀ ਬੋਲੀ ਹੈ ਉਹਦਾ ਨਾਂ ਹੀ ਗੁਰਮੁਖੀ ਹੈ, ਤੇ ਜਿਹੜੀ ਸਾਨੂੰ ਗੁਰਮੁਖ ਬਣਾਉਂਦੀ ਹੈ, ਸਾਨੂੰ ਇੱਕ ਚੰਗੀ ਜ਼ਿੰਦਗੀ ਜਿਉਣ ਦਾ ਇਹਦਾ ਨਾਮ ਹੀ ਉਪਦੇਸ਼ ਦਿੰਦਾ ਹੈ। ਸੋ ਅਸੀਂ ਜੇ ਆਪਣੀ ਮਾਂ ਬੋਲੀ ਨਾਲ ਪਿਆਰ ਕਰਾਂਗੇ ਤਾਂ ਕਿਉਂ ਨਹੀਂ ਅਸੀਂ ਇੱਕ ਚੰਗੇ ਇਨਸਾਨ ਬਣਾਂਗੇ।
ਜੀ ਪਿੱਛੇ ਜੇ ਗੱਲਾਂ ਵੀ ਬਹੁਤ ਉੱਠੀਆਂ ਸੀ ਤੇ ਮੁੱਦਾ ਦੇਖਣ ਨੂੰ ਸੁਣਨ ਨੂੰ ਤਾਂ ਬੜਾ ਹਲਕਾ ਤੇ ਬਰੀਕ ਲੱਗਦਾ, ਪਰ ਇਹ ਆਉਣ ਵਾਲੇ ਸਮੇਂ 'ਚ ਵੱਡਾ ਇੰਪੈਕਟ ਪਾ ਸਕਦਾ। ਜਿਵੇਂ ਕਿ ਤੁਸੀਂ ਦੇਖਦੇ ਹੋ ਹਰ ਸਟੇਟ ਵਿੱਚ, ਵੱਖ-ਵੱਖ ਸ਼ਹਿਰਾਂ 'ਚ ਤੇ ਹੁਣ ਤਾਂ ਪਿੰਡਾਂ ਵਿੱਚ ਵੀ, ਮੈਂ ਗੱਲ ਕਰ ਰਿਹਾ ਏਟੀਐਮ ਦੀ ਵਰਤੋਂ ਹੋਣ ਲੱਗ ਪਈ ਹੈ। ਤੇ ਤੁਸੀਂ ਦੇਖਦੇ ਹੋ ਜਦੋਂ ਤੁਸੀਂ ਏਟੀਐਮ ਦੀ ਵਰਤੋਂ ਕਰਦੇ ਹੋ ਤਾਂ ਅਕਸਰ ਉਹਦੇ ਵਿੱਚ ਤਿੰਨ ਭਾਸ਼ਾਵਾਂ ਆਉਂਦੀਆਂ ਨੇ, ਪ੍ਰਮੁੱਖ ਭਾਸ਼ਾ ਇੰਗਲਿਸ਼ ਤੇ ਜਿਹੜੀ ਰਾਸ਼ਟਰੀ ਭਾਸ਼ਾ ਕਹਿੰਦੇ ਆ ਜਿਹਨੂੰ ਹਿੰਦੀ, ਤੇ ਬਾਕੀ ਹੁੰਦੀ ਹੈ ਸਟੇਟ ਦੇ ਹਿਸਾਬ ਨਾਲ ਉੱਥੋਂ ਦੀ ਜੋ ਨੇਟਿਵ ਲੈਂਗੁਏਜ ਹੁੰਦੀ ਹੈ।
ਪਹਿਲਾਂ ਜਦੋਂ ਅਸੀਂ ਵਰਤੋਂ ਕਰਦੇ ਸੀ ਏ ਟੀ ਐਮ ਦੀ ਤੇ ਉਦੋਂ ਤਿੰਨੇ ਭਾਸ਼ਾਵਾਂ ਸਾਨੂੰ ਦੇਖਣ, ਪਰ ਹੁਣ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਉਹਦੇ ਵਿੱਚੋਂ ਪੰਜਾਬੀ ਭਾਸ਼ਾ ਦੀ ਆਪਸ਼ਨ ਗਾਇਬ ਹੁੰਦੀ ਜਾ ਰਹੀ ਹੈ। ਉੱਥੇ ਸਿਰਫ ਤੁਹਾਨੂੰ ਇੰਗਲਿਸ਼ ਜਾਂ ਹਿੰਦੀ ਹੀ ਮਿਲੂਗੀ। ਸੋ ਇਹਦੀ ਇਹ ਕੀ ਸਮਝੀਏ, ਇਹਨੂੰ ਸਾਜ਼ਿਸ਼ ਸਮਝੀਏ ਜਾਂ ਕਿਉਂਕਿ ਜੋ ਵੀ ਤੁਸੀਂ ਜਦੋਂ ਵੀ ਤੁਸੀਂ ਪੈਸੇ ਕਢਾਉਣ ਜਾਂਦੇ ਹੋ, ਉੱਥੇ ਜਿਹੜੀ ਵੀ ਭਾਸ਼ਾ ਤੁਸੀਂ ਚੁਣਦੇ ਹੋ, ਉਹ ਇੱਕ ਤਰ੍ਹਾਂ ਨਾਲ ਦਸਤਾਵੇਜ਼ ਉਹ ਦਰਜ ਹੁੰਦਾ ਤੇ ਉਹ ਡਾਕੂਮੈਂਟੇਸ਼ਨ ਹੁੰਦੀ ਹੈ ਕਿ ਇੱਥੇ ਕਿਹੜੀ ਵਸੋਂ ਜ਼ਿਆਦਾ ਰਹਿੰਦੀ ਹੈ। ਇਹ ਅੰਕੜੇ ਹਰ ਸਾਲ ਵਰਤੇ ਜਾਂਦੇ ਨੇ ਸਰਕਾਰਾਂ ਵੱਲੋਂ ਤੇ ਪ੍ਰਾਈਵੇਟ ਅਦਾਰਿਆਂ ਵੱਲੋਂ ਵੀ, ਪ੍ਰਾਈਵੇਟ ਬੈਂਕਾਂ ਵੱਲੋਂ ਵੀ। ਸੋ ਇਹ ਬੜੀ ਸੋਚਣ ਵਾਲੀ ਗੱਲ ਹੈ, ਸਿਰਫ ਇੱਕ ਇਤਫਾਕ ਹੈ। ਸੋ ਮੈਂ ਇਸ ਨੂੰ ਇਤਫਾਕ ਨਹੀਂ ਮੰਨਦਾ ਕਿ ਜਦੋਂ ਇੰਨੇ ਸਾਲਾਂ ਤੋਂ ਪੰਜਾਬੀ ਭਾਸ਼ਾ ਏ ਟੀ ਐਮ ਵਿੱਚ ਆ ਰਹੀ ਆ ਤੇ ਹੁਣ ਇੱਕੋ ਦਮ ਉਹਨੂੰ ਏ ਟੀ ਐਮ ਵਿੱਚੋਂ ਅਲੋਪ ਕਰ ਦੇਣਾ, ਕਿਉਂਕਿ ਜਿਹੜੇ ਪੇਂਡੂ ਅਨਪੜ੍ਹ ਜਾਂ ਭੋਲੇ ਲੋਕ ਨੇ ਤੇ ਜਿਨ੍ਹਾਂ ਨੂੰ ਥੋੜ੍ਹੀ ਬਹੁਤ ਪੰਜਾਬੀ ਆਉਂਦੀ ਹੈ ਤੇ ਉਹ ਖੁਦ ਏ ਟੀ ਐਮ 'ਚੋਂ ਪੈਸੇ ਕਢਾ ਸਕਦੇ ਸੀ ਪਹਿਲਾਂ ਜਦੋਂ ਪੰਜਾਬੀ ਦੀ, ਪਰ ਹੁਣ ਉਹਨਾਂ ਨੂੰ ਕਿਸੇ 'ਤੇ ਨਿਰਭਰ ਹੋਣਾ ਪੈਣਾ ਜਦੋਂ ਕਿ ਸਿਰਫ ਇੰਗਲਿਸ਼ ਜਾਂ ਹਿੰਦੀ ਹੈ।
ਜੀ ਬਿਲਕੁਲ। ਹੂੰ
ਸੋ ਇਹ ਚੀਜ਼ ਵੀ ਵਿਚਾਰਨਯੋਗ ਦੇਖਣੀ ਪੈਣੀ ਆ। ਸੋ ਜੇ ਤੁਹਾਡੇ ਨੇੜੇ ਤੇੜੇ ਕੋਈ ਵੀ ਏ ਟੀ ਐਮ ਹੈ, ਉਹਦੇ ਵਿੱਚ ਪੰਜਾਬੀ ਭਾਸ਼ਾ ਨਹੀਂ ਹੈਗੀ, ਤਾਂ ਤੁਸੀਂ ਬੈਂਕ ਦੀ ਬ੍ਰਾਂਚ ਨਾਲ ਜਾਂ ਸਿਕਿਉਰਿਟੀ ਗਾਰਡ ਨਾਲ ਜਾਂ ਕਿਸੇ ਵੀ ਅਧਿਕਾਰੀ ਨਾਲ ਗੱਲ ਕਰਕੇ ਉਸ ਵਿੱਚ ਪੰਜਾਬੀ ਐਡ ਕਰਵਾ ਸਕਦੇ ਹੋ ਤੇ ਇਹ ਆਪਾਂ ਨੂੰ ਇਹ ਚੀਜ਼ ਵਿਚਾਰਨੀ ਪਵੇਗੀ ਤੇ ਇਹਦੇ ਲਈ ਕੋਈ ਕਦਮ ਚੁੱਕਣੇ ਪੈਣਗੇ।
ਹੂੰ ਹੂੰ
ਜੀ
ਜੀ ਬਿਲਕੁਲ, ਇਹ ਨਿੱਕੇ ਨਿੱਕੇ ਕਦਮ ਹੀ ਸਾਨੂੰ ਜਿਹੜੀ ਹੈ ਇਸ ਰਸਤੇ ਦੇ ਵਿੱਚ ਅੱਗੇ ਲਿਜਾਣਗੇ ਕਿ ਹਾਂ, ਆਪਣੀ ਮਾਂ ਬੋਲੀ ਪ੍ਰਤੀ ਅਸੀਂ ਆਪਣੇ ਫਰਜ਼ ਨਿਭਾਉਣੇ ਕਿੱਦਾਂ, ਕਿਉਂਕਿ ਅਸੀਂ ਸਾਨੂੰ ਨਹੀਂ ਪਤਾ ਲੱਗਦਾ ਕਿ ਕਿਵੇਂ ਜਿਹੜਾ ਮਾਹੌਲ ਕੁਝ ਇਹੋ ਜਿਹਾ ਸਿਰਜ ਦਿੱਤਾ ਗਿਆ, ਨੈਰੇਟਿਵ ਇਹੋ ਜਿਹੇ ਸਿਰਜ ਦਿੱਤੇ ਗਏ ਕਿ ਹਰ ਇੱਕ ਚੀਜ਼ ਦੇ ਵਿੱਚ ਕੋਈ ਵੀ ਡਿਵਾਈਸ ਤੁਸੀਂ ਲੈ ਲਓ, ਹੈ ਨਾ, ਉਹਨਾਂ ਵਿੱਚ ਇੰਗਲਿਸ਼ ਦੇ ਵਿੱਚ ਹੀ ਤੁਹਾਨੂੰ ਜਿਹੜੇ ਨੇ ਉਹ ਦੇਖਣ ਨੂੰ ਉਹਨਾਂ ਦੇ ਨਾਮ ਮਿਲਣਗੇ। ਦੇਸ਼ ਸਾਰੀਆਂ punjab ਦੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਦੇ ਤੁਸੀਂ ਨਾਮ ਦੇਖ ਲਓ, ਅੰਗਰੇਜ਼ੀ ਵਿੱਚ ਮਿਲਣਗੇ, ਉਹਨਾਂ ਦੇ ਪ੍ਰੋਡਕਟਾਂ ਦੇ ਨਾਮ ਦੇਖ ਲਓ, ਫਿਰ ਉਹਨਾਂ ਤੇ ਐਕਸਪਾਇਰੀ ਡੇਟਸ, ਉਹਨਾਂ ਦਾ ਐਮ ਆਰ ਪੀ ਚੱਲਣੀਆਂ punjab 'ਚ ਨੇ।
ਜੀ।
ਚਲੋ ਜੇ ਨਹੀਂ ਵੀ punjab 'ਚ ਚੱਲਣੀਆਂ ਤਾਂ ਕੀ ਬਾਕੀ ਜਿਹੜੇ ਦੇਸ਼ਾਂ ਦੇ ਪ੍ਰੋਡਕਟ ਨੇ ਉਹ ਜਦੋਂ ਦੂਜੀ ਥਾਈਂ ਜਾਂਦੇ ਨੇ ਕਿ ਉਹ ਚੇਂਜ ਕਰਕੇ ਦਿੰਦੇ ਨੇ? ਉਸੇ ਉਸੇ ਲੈਂਗੁਏਜ ਵਿੱਚ ਸਾਡੇ ਕੋਲ ਆਉਂਦੇ ਨੇ। ਸੋ ਦੂਜੀਆਂ ਭਾਸ਼ਾਵਾਂ ਵੀ ਵਰਤੋ, ਪਰ ਪੰਜਾਬੀ ਜਿਹੜੀ ਹੈ ਉਹਨੂੰ ਵੀ ਨਾਲ ਰੱਖੋ, ਤਾਂ ਕਿ ਆਪਣੀ ਮਾਂ ਬੋਲੀ ਦੇ ਪ੍ਰਤੀ ਆਪਣਾ ਜਿਹੜਾ ਸਾਡਾ ਬਣਦਾ ਸਤਿਕਾਰ ਹੈ ਅਸੀਂ ਉਹ ਦੇ ਸਕੀਏ ਤੇ ਆਪਣੇ ਫਰਜ਼ ਨਿਭਾ ਸਕੀਏ। ਇਹ ਸਾਡੀ ਹੋਂਦ ਦੀ ਲੜਾਈ ਹੈ ਅਸਲ ਦੇ ਵਿੱਚ। ਸੋ ਸਾਨੂੰ ਇਹਦੇ ਪ੍ਰਤੀ ਵੱਧ ਤੋਂ ਵੱਧ ਸੁਚੇਤ ਹੋਣਾ ਪੈਣਾ। ਇੱਕ ਨਿੱਕੇ ਨਿੱਕੇ ਕਦਮ ਨੂੰ ਲੈ ਕੇ, ਇੱਕ ਨਿੱਕੀ ਤੋਂ ਨਿੱਕੀ ਤੋਂ ਲੈ ਕੇ ਵੱਡੀ ਤੋਂ ਵੱਡੀ ਸਾਜ਼ਿਸ਼ ਨੂੰ ਸਮਝਣ ਦੀ ਲੋੜ ਹੈ ਤੇ ਉਹਦੇ ਪ੍ਰਤੀ ਸਾਨੂੰ ਇਕੱਠੇ ਹੋ ਕੇ ਹੱਲ ਕੱਢਣਾ ਚਾਹੀਦਾ, ਆਪਣੇ ਲੋਕਾਂ ਨੂੰ ਸੁਚੇਤ ਕਰਨਾ ਚਾਹੀਦਾ। ਸੋ ਇਸੇ ਵਿਸ਼ੇ ਤੇ ਹੋਰ ਗੱਲਬਾਤ ਕਰਨ ਲਈ ਫਿਰ ਹਾਜ਼ਰ ਹੋਵਾਂਗੇ ਤੁਹਾਡੇ ਨਾਲ ਤੇ ਕੋਸ਼ਿਸ਼ ਕਰਾਂਗੇ ਕਿ ਮਾਂ ਬੋਲੀ ਪ੍ਰਤੀ ਵੱਧ ਤੋਂ ਵੱਧ ਜਾਗਰੂਕਤਾ ਫੈਲਾਈ ਜਾ ਸਕੇ ਤਾਂ ਜੋ ਅਸੀਂ ਆਪਣੇ ਬਣਦੇ ਫਰਜ਼ ਨਿਭਾ ਸਕੀਏ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।